ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੋਣ, ਅਸੀਂ ਅਮੀਰ ਹੋ ਜਾਈਏ, ਗਰੀਬੀ ਦਾ ਸਾਨੂੰ ਸਾਹਮਣਾ ਕਰਨਾ ਨਾ ਪੈ ਜਾਵੇ, ਤਾਂ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ। ਦਿਨਾਂ ਵਿੱਚ ਹੀ ਮੰਨ ਲਓ ਕਿ ਤੁਹਾਡੀ ਕਿਸਮਤ, ਤੁਹਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਦਸਵੇਂ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਬੱਚਿਆਂ ਤੇ ਬਣੀ ਰਹੇ। ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਓ ਤੇ ਖੁਸ਼ਹਾਲ ਜੀਵਨ ਬਤੀਤ ਕਰੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇ ਜੀਵਨ ਵਿੱਚ ਤੁਸੀਂ ਸੁਖੀ ਰਹਿਣਾ ਚਾਹੁੰਦੇ ਹੋ, ਅਮੀਰ ਰਹਿਣਾ ਚਾਹੁੰਦੇ ਹੋ, ਤਾਂ ਇਹ ਕੰਮ ਕਰਨੇ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓ। ਇਹ ਕੁਝ ਨਿਯਮ ਆਪਣੇ ਚੇਤੇ ਦੇ ਅੰਗ ਹੀ ਬਣਾ ਲਓ। ਤਾਂ ਇਹ ਨਿਯਮ ਕਿਹੜੇ ਹਨ ਜੀ ਤੇ ਸਾਨੂੰ ਕਿੰਜ ਸੁਖੀ ਕਰ ਦੇਣਗੇ, ਇਹ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤੇ ਨਾਲ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਇਹ ਮੈਸੇਜ ਤੁਸੀਂ ਆਪਣੇ ਹੋਰ ਵੀ ਭੈਣ ਭਰਾਵਾਂ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਨਿਯਮ ਹੈ ਜੀ, ਸਵੇਰੇ ਜਲਦੀ ਉੱਠੋ, ਅੰਮ੍ਰਿਤ ਵੇਲੇ ਦੇ ਵਿੱਚ ਉੱਠੋ ਅਤੇ ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੋ। ਜਿੰਨਾ ਵੀ ਹੋ ਸਕੇ ਪੰਜ ਮਿੰਟ, ਦਸ ਮਿੰਟ ਉੱਠਦਿਆਂ ਸਾਰ ਹੀ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ ਤੇ ਜਿੰਨਾ ਵੀ ਹੋ ਸਕੇ ਪੰਜ ਦਸ ਮਿੰਟ ਅਸੀਂ ਪਰਮਾਤਮਾ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਨਾ ਹੈ, ਕਿਉਂਕਿ ਸਾਡਾ ਮਨ ਉੱਠਦਿਆਂ ਸਾਰ ਹੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜ ਜਾਣਾ ਚਾਹੀਦਾ ਹੈ। ਇਹ ਮਨ ਇੱਧਰ ਉੱਧਰ ਦੇ ਫਿਰ ਮਾੜੇ ਖਿਆਲਾਂ ਤੋਂ ਬਚ ਜਾਂਦਾ ਹੈ। ਸੋ ਉੱਠਦੇ ਸਾਰ ਹੀ ਪਰਮਾਤਮਾ ਜੀ ਦਾ ਨਾਮ ਸਿਮਰਨ ਕਰਨਾ ਹੈ। ਫਿਰ ਉਸ ਤੋਂ ਬਾਅਦ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਨਾ ਭੁੱਲੋ ਨਿੱਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ, ਕਿਉਂਕਿ ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ, ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਦੇ ਰਹਿੰਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਇਸ ਵੇਲੇ ਨਹੀਂ ਮੌਜੂਦ। ਉਹਨਾਂ ਨੂੰ ਹੀ ਸੋਚ-ਸੋਚ ਕੇ ਦੁਖੀ ਤੇ ਪਰੇਸ਼ਾਨ ਹੁੰਦੇ ਹੀ ਰਹਿੰਦੇ ਹਾਂ। ਕਈ ਵਾਰ ਉਹਨਾਂ ਚੀਜ਼ਾਂ ਨੂੰ ਲੈ ਕੇ ਆਪਣੀ ਤੁਲਨਾ ਦੂਸਰਿਆਂ ਦੇ ਨਾਲ ਕਰਦੇ ਰਹਿੰਦੇ ਹਾਂ ਤੇ ਆਪਣੇ ਮਨ ਨੂੰ ਦੁਖੀ ਕਰਦੇ ਰਹਿੰਦੇ ਹਾਂ ਕਿ ਆਹ ਚੀਜ਼ ਮੇਰੇ ਫਲਾਣੇ ਦੋਸਤ ਮਿੱਤਰ ਦੇ ਕੋਲ ਹੈ, ਮੇਰੇ ਭੈਣ ਭਰਾ ਦੇ ਕੋਲ ਹੈ, ਪਰ ਮੇਰੇ ਕੋਲ ਕਿਉਂ ਨਹੀਂ। ਫਿਰ ਇੱਦਾਂ ਸੋਚ-ਸੋਚ ਕੇ ਆਪਣੀ ਹੀ ਕਿਸਮਤ ਨੂੰ ਕੋਸਦੇ ਰਹਿੰਦੇ ਹਾਂ।
ਕਦੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ। ਮਤਲਬ ਕਿ ਉਹਨਾਂ ਚੀਜ਼ਾਂ ਦੇ ਬਾਰੇ ਸੋਚ-ਸੋਚ ਕੇ ਅਸੀਂ ਹੋਰ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਤੇ ਜਿਹੜੀਆਂ ਚੀਜ਼ਾਂ ਅਜੇ ਤੱਕ ਸਾਡੇ ਕੋਲ ਨਹੀਂ ਹਨ, ਉਹਨਾਂ ਬਾਰੇ ਜ਼ਿਆਦਾ ਸੋਚਦੇ ਹਨ। ਪਰ ਜਦੋਂ ਪਰ ਜਦੋਂ ਹੀ ਅਸੀਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਦੇ ਹਾਂ, ਤਾਂ ਸਾਡਾ ਮਨ ਉਸ ਵੇਲੇ ਇੱਕ ਰੱਜੀ ਹੋਈ ਰੂਹ ਬਣ ਜਾਂਦਾ ਹੈ। ਸਾਡੇ ਮਨ ਦੇ ਸਾਰੇ ਗਿਲੇ ਸ਼ਿਕਵੇ ਸ਼ਿਕਾਇਤਾਂ ਹੀ ਮੁੱਕ ਜਾਂਦੀਆਂ ਹਨ। ਸਾਡੇ ਮਨ ਦੇ ਵਿੱਚ ਕੋਈ ਵੀ ਆਸ ਉਮੀਦ ਨਹੀਂ ਹੁੰਦੀ ਕਿ ਅਸੀਂ ਇਸ ਚੀਜ਼ ਨੂੰ ਹਾਸਲ ਕਰਨਾ ਹੈ, ਨਹੀਂ ਤਾਂ ਇਹ ਹੋ ਜਾਵੇਗਾ, ਉਹ ਹੋ ਜਾਵੇਗਾ। ਨਾ ਹੀ ਸਾਡੇ ਮਨ ਵਿੱਚ ਕਿਸੇ ਨੂੰ ਵੇਖ ਕੇ ਕੋਈ ਮਾੜਾ ਵਿਚਾਰ ਆਵੇਗਾ ਜਾਂ ਸਾਡੀ ਤੁਲਨਾ ਅਸੀਂ ਕਿਸੇ ਨਾਲ ਕਰ ਸਕਦੇ ਹਾਂ। ਇਹੋ ਜਿਹੇ ਖਿਆਲ ਹੀ ਸਾਡੇ ਮਨ ਵਿੱਚੋਂ ਦੂਰ ਹੋ ਜਾਂਦੇ ਹਨ। ਸਾਡੇ ਮਨ ਦੇ ਸਾਰੇ ਹੀ ਰੋਸੇ ਮੁੱਕ ਜਾਂਦੇ ਹਨ। ਸਾਡਾ ਮਨ ਕਿਉਂਕਿ ਸਮਝ ਚੁੱਕਾ ਹੁੰਦਾ ਹੈ ਕਿ ਪਰਮਾਤਮਾ ਜੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਮੈਂ ਤਾਂ ਬਹੁਤਿਆਂ ਦੇ ਨਾਲੋਂ ਸੌਖਾ ਹਾਂ। ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਨੂੰ ਸੋਚਣ ਦੇ ਬਾਰੇ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਸੋਚਿਓ ਕਿ ਉਹਨਾਂ ਦੇ ਕੋਲ ਵੀ ਕੀ ਹੈ ਜਿਨ੍ਹਾਂ ਦੇ ਕੋਲ ਤੁਹਾਡੇ ਵਾਲੀਆਂ ਚੀਜ਼ਾਂ ਨਹੀਂ ਹਨ। ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਕਦਰ ਬਾਰੇ ਸੋਚ ਕੇ ਵੇਖਿਓ, ਫਿਰ ਤੁਹਾਨੂੰ ਕਦੇ ਵੀ ਪਰਮਾਤਮਾ ਜੀ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੋਵੇਗਾ। ਕਿਉਂਕਿ ਸਾਧ ਸੰਗਤ ਜੀ, ਜੋ ਚੀਜ਼ਾਂ ਇਸ ਵੇਲੇ ਸਾਡੇ ਕੋਲ ਹਨ, ਇਹਨਾਂ ਚੀਜ਼ਾਂ ਨੂੰ ਕਈ ਲੋਕ ਤਾਂ ਅਜੇ ਤਰਸ ਰਹੇ ਹਨ। ਫਿਰ ਅਹਿਸਾਸ ਹੁੰਦਾ ਹੈ ਕਿ ਵਾਹਿਗੁਰੂ ਜੀ ਨੇ ਤਾਂ ਸਾਡੇ ਤੇ ਕਿੰਨੀ ਕਿਰਪਾ ਕੀਤੀ ਹੈ, ਪਰਮਾਤਮਾ ਜੀ ਨੇ ਸਾਨੂੰ ਬੜਾ ਕੁਝ ਦਿੱਤਾ ਹੈ। ਸੋ ਇਸੇ ਲਈ ਸਾਧ ਸੰਗਤ ਜੀ ਕਿਹਾ ਜਾਂਦਾ ਹੈ, ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਚਾਹੀਦਾ ਹੈ। ਇਸ ਗੱਲ ਦਾ ਦੂਜਾ ਫਾਇਦਾ ਇਹ ਹੁੰਦਾ ਹੈ ਜੀ, ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਜੀ ਤਾਂ ਸਾਡੇ ਤੇ ਖੁਸ਼ ਹੁੰਦੇ ਹੀ ਹਨ, ਬਲਕਿ ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਸਾਡੇ ਤੇ ਮਿਹਰਬਾਨ ਹੋ ਜਾਂਦੀ ਹੈ ਕਿ ਇਹ ਜਿਹੜਾ ਬੰਦਾ ਹੈ, ਇਹ ਸਾਡੀ ਕਦਰ ਕਰਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਜੋ ਕੰਮ ਫਿਰ ਸਾਨੂੰ ਅਸੰਭਵ ਲੱਗ ਰਹੇ ਹੁੰਦੇ ਹਨ, ਉਹ ਵੀ ਕੰਮ ਫਿਰ ਸਫਲਤਾਪੂਰਵਕ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਹਨ। ਉਹ ਕੰਮ ਪੂਰੇ ਕਰਾਉਣ ਦੇ ਵਿੱਚ ਪੂਰੀ ਕੁਦਰਤ ਤੇ ਕਾਇਨਾਤ ਆਪਣਾ ਜ਼ੋਰ ਲਗਾ ਦਿੰਦੀ ਹੈ। ਮਤਲਬ ਹਰ ਕੰਮ ਸਾਡੀ ਜ਼ਿੰਦਗੀ ਦਾ ਆਸਾਨ ਬਣ ਜਾਂਦਾ ਹੈ। ਕੁਦਰਤ ਮਿਹਰਬਾਨ ਹੋ ਜਾਂਦੀ ਹੈ। ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕੋਈ ਮਿਹਰਬਾਨ ਆ ਗਿਆ, ਕੋਈ ਮਦਦਗਾਰ ਆ ਗਿਆ, ਜਿਸ ਕਰਕੇ ਸਾਡੇ ਕੰਮ ਨੂੰ ਉਸਨੇ ਸਫਲਤਾਪੂਰਵਕ ਪੂਰਾ ਕਰ ਦਿੱਤਾ। ਇਸੇ ਕਰਕੇ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਲਾਜ਼ਮੀ ਹੈ। ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ, ਉਵੇਂ ਉਵੇਂ ਹੀ ਸਾਡੇ ਘਰ ਦੀਆਂ ਬਰਕਤਾਂ ਵੱਧਦੀਆਂ ਜਾਣਗੀਆਂ। ਇਸ ਗੱਲ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਅਪਣਾ ਕੇ ਵੇਖਣਾ। ਸਾਡੇ ਜੀਵਨ ਦੇ ਵਿੱਚ ਸੁੱਖ ਵੱਧਦੇ ਹਨ। ਸੁਖੀ ਰਹਿਣਾ ਤਾਂ ਵਾਹਿਗੁਰੂ ਜੀ ਦਾ ਹਰ ਰੋਜ਼ ਸ਼ੁਕਰਾਨਾ ਕਰੋ, ਵਾਹਿਗੁਰੂ ਜੀ ਦਾ ਨਾਮ ਜਪੋ, ਗੁਰੂ ਜੀ ਦਾ ਗਿਆਨ ਹਾਸਿਲ ਕਰੋ। ਆਪਣੇ ਦਿਨ ਦੀ ਸ਼ੁਰੂਆਤ ਜਦੋਂ ਗੁਰੂ ਦੇ ਗਿਆਨ ਤੋਂ ਕਰਾਂਗੇ ਨਾ ਜੀ, ਤੇ ਗੁਰੂ ਜੀ ਦੀ ਮੱਤ ਦੇ ਅਨੁਸਾਰ ਚੱਲਾਂਗੇ, ਤਾਂ ਹਮੇਸ਼ਾ ਸੁਖੀ ਰਹਾਂਗੇ। ਸੋ ਇਸ ਲਈ ਸਵੇਰੇ ਉੱਠਦਿਆਂ ਸਾਰ ਹੀ ਸਾਧ ਸੰਗਤ ਜੀ ਪਰਮਾਤਮਾ ਜੀ ਦਾ ਨਾਮ ਜਪੋ, ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ।
ਜੋ ਵੀ ਸਿੱਖ ਧਰਮ ਦੇ ਵਿੱਚ ਇਸ਼ਨਾਨ ਕਰਕੇ ਗੁਰਬਾਣੀ ਦਾ ਜਾਪ ਕਰਦੇ ਹਨ, ਗੁਰੂ ਦਾ ਗਿਆਨ ਧਿਆਨ ਫਿਰ ਸਾਡੀ ਕਾਮਯਾਬੀ ਦੇ ਲਈ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ। ਉਸ ਤੋਂ ਬਾਅਦ ਦੂਜਾ ਕੰਮ ਹੈ ਜੀ ਆਪਣੀ ਸਿਹਤ ਦਾ ਧਿਆਨ ਰੱਖੋ। ਸਾਧ ਸੰਗਤ ਜੀ, ਜੇ ਸਾਡਾ ਸਰੀਰ ਤੰਦਰੁਸਤ ਹੋਵੇਗਾ, ਨਰੋਆ ਹੋਵੇਗਾ, ਤਾਂ ਫਿਰ ਅਸੀਂ ਸਭ ਕੁਝ ਠੀਕ ਠਾਕ ਕੰਮਾਂ ਨੂੰ ਸਫਲਤਾਪੂਰਵਕ ਪੂਰਿਆਂ ਕਰ ਸਕਦੇ ਹਾਂ। ਅਸੀਂ ਜੋ ਵੀ ਆਪਣੀ ਜ਼ਿੰਦਗੀ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਹਾਂ ਕਰ ਸਕਦੇ ਹਾਂ, ਆਪਣੇ ਸੁਪਨੇ ਸਾਕਾਰ ਕਰ ਸਕਦੇ ਹਾਂ, ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰ ਸਕਦੇ ਹਾਂ, ਅਸੀਂ ਰੱਜ ਕੇ ਮਿਹਨਤ ਕਰ ਸਕਦੇ ਹਾਂ। ਜੇ ਸਰੀਰ ਤੰਦਰੁਸਤ ਤੇ ਨਰੋਆ ਹੈ ਨਾ, ਤਾਂ ਫਿਰ ਮਿਹਨਤ ਕਰਕੇ ਜਿੰਨਾ ਚਾਹੀਏ ਧਨ ਦੌਲਤ ਕਮਾ ਸਕਦੇ ਹਾਂ, ਆਪਣੇ ਜੀਵਨ ਦੇ ਵਿੱਚ ਸੁੱਖ ਕਮਾ ਸਕਦੇ ਹਾਂ। ਵਾਹਿਗੁਰੂ ਜੀ ਨੇ ਸਾਨੂੰ ਬੜਾ ਸੋਹਣਾ ਸਰੀਰ ਦਿੱਤਾ ਹੈ। ਕਈ ਵਾਰੀ ਅਸੀਂ ਆਪਣੀਆਂ ਗਲਤੀਆਂ ਕਰਕੇ, ਅਣਗਹਿਲੀਆਂ ਕਰਕੇ ਹੀ ਆਪਣੇ ਸਰੀਰ ਨੂੰ ਬਿਮਾਰ ਬਣਾ ਲੈਂਦੇ ਹਾਂ। ਸੋ ਸਰੀਰ ਦੀ ਤੰਦਰੁਸਤੀ ਵੱਲ ਤੁਸੀਂ ਖਾਸ ਧਿਆਨ ਦੇਣਾ ਹੈ ਜੀ। ਤੇ ਜੇ ਸਰੀਰ ਬਿਮਾਰ ਹੋਵੇ, ਕਿਸੇ ਵੀ ਤਰ੍ਹਾਂ ਦੇ ਰੋਗ ਦੇ ਨਾਲ ਤੁਸੀਂ ਗ੍ਰਸਤ ਹੋ ਜਾਵੋ, ਤਾਂ ਫਿਰ ਭਾਵੇਂ ਜੀਵਨ ਦੇ ਵਿੱਚ ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਹੋਣ, ਸੁੱਖ ਹੋਣ, ਧਨ ਦੌਲਤ ਹੋਵੇ, ਫਿਰ ਕੁਝ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਸਭ ਕੁਝ ਆਪਣੇ ਸਰੀਰ ਦੀ ਤੰਦਰੁਸਤੀ ਦੇ ਨਾਲ ਹੀ ਸਹੀ ਲੱਗਦਾ ਹੈ। ਸੋ ਸਰੀਰ ਨੂੰ ਵੀ ਤੰਦਰੁਸਤ ਤੇ ਨਰੋਆ ਰੱਖਣਾ ਹੈ। ਇਸ ਦੇ ਲਈ ਸਰੀਰ ਦੇ ਲਈ ਸਮਾਂ ਜ਼ਰੂਰ ਕੱਢੋ। ਇਹ ਵੀ ਸਵੇਰੇ ਉੱਠ ਗਿਆ ਹੈ, ਇਹਦੇ ਲਈ ਵੀ ਕੁਝ ਸਮਾਂ ਕੱਢੋ, ਇਸ ਨੂੰ ਸੈਰ ਕਰਵਾਓ। ਕੋਈ ਪੰਜ ਦਸ ਮਿੰਟ ਆਪਣੇ ਸਰੀਰ ਲਈ ਕੱਢ ਲੈਣੇ ਚਾਹੀਦੇ ਹਨ, ਤਾਂ ਹੀ ਸਾਡਾ ਸਰੀਰ ਤੰਦਰੁਸਤ ਤੇ ਨਰੋਆ ਰਹੇਗਾ। ਪਰ ਇੱਕ ਵਾਰ ਜਦੋਂ ਸਾਡਾ ਸਰੀਰ ਬਿਮਾਰ ਪੈ ਜਾਂਦਾ ਹੈ, ਕਈ ਤਰ੍ਹਾਂ ਦੇ ਰੋਗ ਤੇ ਬਿਮਾਰੀਆਂ ਇਸ ਨੂੰ ਘੇਰ ਲੈਂਦੇ ਹਨ, ਤਾਂ ਫਿਰ ਅਸੀਂ ਕਿਸੇ ਤਰ੍ਹਾਂ ਦੀ ਵੀ ਆਪਣੇ ਸਰੀਰ ਦੇ ਨਾਲ ਅਣਗਹਿਲੀ, ਫਿਰ ਅਸੀਂ ਕਿਸੇ ਤਰ੍ਹਾਂ ਦੀ ਕੋਈ ਸੈਰ ਤੇ ਕਸਰਤ ਵੀ ਨਹੀਂ ਕਰ ਪਾਉਂਦੇ। ਇਹ ਸਭ ਕੁਝ ਸਰੀਰ ਦੀ ਤੰਦਰੁਸਤੀ ਦੇ ਨਾਲ ਹੀ ਹੈ। ਉਸ ਤੋਂ ਬਾਅਦ ਆਪਣੇ ਮਨ ਦਾ ਖਾਸ ਧਿਆਨ ਰੱਖੋ। ਮਨ ਨੂੰ ਜਿੰਨਾ ਵੀ ਹੋਵੇ ਬੋਝ ਚਿੰਤਾਵਾਂ ਤੋਂ ਰਹਿਤ ਰੱਖੋ, ਓਨਾ ਹੀ ਇਹ ਖੁਸ਼ ਰਹੇਗਾ ਮਨ। ਤੇ ਮਨ ਦੇ ਵਿੱਚ ਕਦੇ ਵੀ ਕਿਸੇ ਬਾਰੇ ਮਾੜੇ ਖਿਆਲ ਨਹੀਂ ਆਉਣ ਦੇਣੇ, ਕਿਸੇ ਦੇ ਪ੍ਰਤੀ ਮਾੜੀ ਸੋਚ ਨਹੀਂ ਰੱਖਣੀ, ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਕਿਉਂਕਿ ਇਹ ਸਾਡੀ ਮਾੜੀ ਸੋਚ ਸਾਡੇ ਮਨ ਵਿੱਚ ਈਰਖਾ ਤੇ ਹੰਕਾਰ ਪੈਦਾ ਕਰਦੀ ਹੈ। ਜਦੋਂ ਅਸੀਂ ਕਿਸੇ ਦੇ ਨਾਲ ਈਰਖਾ ਕਰਦੇ ਹਾਂ, ਆਪਣੇ ਦੋਨਾਂ ਦੂਜਿਆਂ ਦੇ ਨਾਲ ਆਪਣੀ ਤੁਲਨਾ ਕਰਦੇ ਰਹਿੰਦੇ ਹਾਂ, ਸਾਡੇ ਤੋਂ ਕਈ ਮਾੜੇ ਕੰਮ ਹੋ ਜਾਂਦੇ ਹਨ, ਕਿਉਂਕਿ ਈਰਖਾ ਵਸ ਪਿਆ ਇਨਸਾਨ ਕਈ ਮਾੜੇ ਕਰਮ ਕਰ ਬੈਠਦਾ ਹੈ। ਉਹ ਆਪਣੀ ਜ਼ਿੰਦਗੀ ਦੇ ਵਿੱਚ ਘੱਟ ਤੇ ਦੂਜਿਆਂ ਦੀ ਜ਼ਿੰਦਗੀ ਵਿੱਚ ਜ਼ਿਆਦਾ ਧਿਆਨ ਰੱਖਦਾ ਹੈ। ਸੋ ਆਪਣੇ ਮਨ ਨੂੰ ਈਰਖਾ, ਹੰਕਾਰ ਤੇ ਕਾਮ ਕ੍ਰੋਧ ਤੋਂ ਬਚਾ ਕੇ ਰੱਖਣਾ ਹੈ। ਇਹ ਸਭ ਕੁਝ ਕਰਨਾ ਤਾਂ ਹੀ ਸੰਭਵ ਹੋ ਪਾਵੇਗਾ ਜਦੋਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ। ਇਸ ਕਰਕੇ ਇਹਨੂੰ ਸਵੇਰੇ ਉੱਠਦਿਆਂ ਸਾਰ ਹੀ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੋੜ ਦੇਣਾ ਹੈ। ਜਦੋਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਾਂਗੇ, ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ, ਤਾਂ ਇਹ ਮਨ ਆਪਣੇ ਆਪ ਹੀ ਖੁਸ਼ ਹੋ ਜਾਵੇਗਾ, ਮਜ਼ਬੂਤ ਬਣ ਜਾਵੇਗਾ।
ਸੋ ਮੁੱਕਦੀ ਗੱਲ ਸਾਧ ਸੰਗਤ ਜੀ ਇਹ ਹੈ ਜੀ ਕਿ ਜੀਵਨ ਵਿੱਚ ਸੁਖੀ ਰਹਿਣਾ ਚਾਹੁੰਦੇ ਹੋ, ਖੁਸ਼ ਰਹਿਣਾ ਚਾਹੁੰਦੇ ਹੋ, ਆਪਣੇ ਤਨ ਤੇ ਮਨ ਦੋਵਾਂ ਦਾ ਹੀ ਅੱਜ ਤੋਂ ਖਾਸ ਧਿਆਨ ਰੱਖਣਾ ਸ਼ੁਰੂ ਕਰ ਦਿਓ, ਕਿਉਂਕਿ ਤਨ ਤੇ ਮਨ ਜਿਹੜੇ ਹਨ ਦੋਵੇਂ ਹੀ ਤੰਦਰੁਸਤ ਤੇ ਨਰੋਏ ਰਹਿਣੇ ਚਾਹੀਦੇ ਹਨ, ਤਾਂ ਹੀ ਅਸੀਂ ਕੋਈ ਕੰਮ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਤਨ ਤੇ ਮਨ ਤੰਦਰੁਸਤ ਤਾਂ ਰਹਿਣਗੇ ਜਦੋਂ ਇਹ ਮਨ ਗੁਰੂ ਚਰਨਾਂ ਨਾਲ ਜੁੜੇਗਾ। ਉਸ ਤੋਂ ਬਾਅਦ ਆਪਣੇ ਮਨ ਵਿੱਚ ਕਰ ਭਲਾ ਤੇ ਹੋ ਭਲਾ, ਅੰਤ ਭਲੇ ਦਾ ਭਲਾ, ਇਹ ਭਾਵਨਾ ਰੱਖਣੀ ਚਾਹੀਦੀ ਹੈ। ਤੇ ਜਦੋਂ ਵੀ ਮੰਗਣਾ ਹੈ ਸਰਬੱਤ ਦਾ ਭਲਾ ਹੀ ਮੰਗਣਾ ਹੈ, ਭਲਾ ਕਰਕੇ ਭੁੱਲ ਜਾਣਾ ਹੈ। ਤੁਹਾਡੇ ਵੱਲੋਂ ਕੀਤਾ ਹੋਇਆ ਭਲਾ ਕੰਮ, ਨੇਕ ਕਰਮ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਜ਼ਰੂਰ ਆਵੇਗਾ, ਤੁਹਾਨੂੰ ਖੁਦ ਮਹਿਸੂਸ ਹੋਵੇਗਾ। ਸਾਧ ਸੰਗਤ ਜੀ, ਇਹ ਸਾਡੇ ਵੱਲੋਂ ਕੀਤੇ ਹੋਏ ਨੇਕ ਕੰਮ, ਕੀਤੀ ਹੋਈ ਬੰਦਗੀ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਸਾਡੇ ਤੇ ਕੋਈ ਔਖੀ ਘੜੀ ਆਣ ਪੈਂਦੀ ਹੈ, ਜਦੋਂ ਸਾਡੇ ਤੇ ਕੋਈ ਦੁਵਿਧਾ ਬਣ ਜਾਂਦੀ ਹੈ। ਅਸੀਂ ਦੁਆਵਾਂ ਤੇ ਅਸੀਸਾਂ ਜਿਹੜੀਆਂ ਕਮਾਈਆਂ ਹੋਣਗੀਆਂ, ਭਜਨ ਬੰਦਗੀ ਕੀਤੀ ਹੋਵੇਗੀ, ਨੇਕ ਕਰਮ ਕੀਤੇ ਹੋਣਗੇ, ਤਾਂ ਫਿਰ ਪਤਾ ਹੀ ਨਹੀਂ ਲੱਗਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਸ ਰੂਪ ਵਿੱਚ ਆ ਕੇ ਸਾਡੀ ਮਦਦ ਕਰ ਦੇਣਗੇ, ਸਾਡੀ ਬਾਂਹ ਫੜ ਕੇ ਸਾਡੇ ਸਾਰੇ ਹੀ ਕੰਮ ਠੀਕ ਕਰ ਦਿੰਦੇ ਹਨ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਜੀ ਕਿ ਹਰ ਵੇਲੇ ਆਪਣੇ ਮਨ ਨੂੰ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਨਾਲ ਜੋੜ ਕੇ ਰੱਖਣਾ ਹੈ। ਜੋ ਮਾਲਕ ਨੇ ਦਿੱਤਾ ਹੈ, ਮਾਲਕ ਦਾ ਸ਼ੁਕਰਾਨਾ ਰੋਜ਼ਾਨਾ ਹੀ ਕਰਨਾ ਹੈ। ਹਰ ਰੋਜ਼ ਸਵੇਰੇ ਉੱਠਦਿਆਂ ਸਾਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਦਾ ਹੀ ਮੇਰੇ ਅੰਗ ਸੰਗ ਰਹਿਣਾ, ਮੈਨੂੰ ਕਦੇ ਇਕੱਲਾ ਨਾ ਛੱਡਿਓ। ਜਿਹੜਾ ਕੰਮ ਤੁਹਾਨੂੰ ਚੰਗਾ ਲੱਗਦਾ ਹੈ ਉਹੀ ਮੇਰੇ ਕੋਲੋਂ ਕਰਵਾ ਲੈਣਾ, ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ ਉਹ ਮੇਰੇ ਤੋਂ ਨਾ ਕਰਵਾਇਓ। ਜਦੋਂ ਕਿਸੇ ਕੰਮ ਦੇ ਲਈ ਘਰੋਂ ਬਾਹਰ ਜਾਣਾ ਹੈ, ਉਦੋਂ ਵੀ ਇਹੋ ਅਰਦਾਸ ਬੇਨਤੀ ਕਰਕੇ ਜਾਣਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਨਾਲ ਚੱਲੋ, ਇੱਕ ਪਲ ਦੇ ਲਈ, ਇੱਕ ਛਿਨ ਦੇ ਲਈ ਵੀ ਮੈਨੂੰ ਇਕੱਲਾ ਨਾ ਛੱਡਿਓ, ਸਾਰੇ ਹੀ ਕਾਰਜ ਮੇਰੇ ਆਪ ਅੱਗੇ ਹੋ ਕੇ ਸਵਾਰ ਦਿਓ। ਜਦੋਂ ਇਸ ਤਰ੍ਹਾਂ ਅਸੀਂ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਤੇ ਵਿਸ਼ਵਾਸ ਬਣਾਵਾਂਗੇ ਨਾ, ਪਰਮਾਤਮਾ ਜੀ ਫਿਰ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ। ਸਾਡਾ ਕੋਈ ਕਦੇ ਮਾੜਾ ਸੋਚ ਵੀ ਨਹੀਂ ਸਕਦਾ, ਕਿਉਂਕਿ ਪਰਮਾਤਮਾ ਜੀ ਤਾਂ ਸਾਡੇ ਅੰਗ ਸੰਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।